Local seven news ਦੇਖ ਰਹੇ ਹੋ ਤੇ ਮੈਂ ਹਾਂ ਪੁਲਕਿਤ ਕੁਮਾਰ। ਜਿੱਥੇ ਕਿ ਬੀਤੇ ਦਿਨੀ ਪੰਜਾਬ ਦੇ ਵਿੱਚ ਸੰਮਤੀ ਦੀਆਂ ਵੋਟਾਂ ਦੇ ਲਈ ਨਾਮਜ਼ਦਗੀਆਂ ਦਾ ਦੌਰ ਸ਼ੁਰੂ ਹੋ ਚੁੱਕਿਆ, ਤਾਂ ਦੂਜੇ ਪਾਸੇ ਪੰਜਾਬ ਦੇ ਵਿੱਚ ਹੁਣ ਇਹਨਾਂ ਚੋਣਾਂ ਦੇ ਲਈ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਉਮੀਦਵਾਰ ਘੋਸ਼ਿਤ ਕਰਨੇ ਸ਼ੁਰੂ ਕਰ ਦਿੱਤੇ ਗਏ ਹਨ ਤੇ ਤਿਆਰੀ ਸ਼ੁਰੂ ਕਰ ਦਿੱਤੀ ਗਈ। ਜਿੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਜੋਰਾਂ ਸ਼ੋਰਾਂ ਉੱਤੇ ਤਿਆਰੀ ਕੀਤੀ ਗਈ ਹੈ, ਉੱਥੇ ਕਿ ਪੰਜਾਬ ਦੀ ਵਿਰੋਧੀ ਧਿਰ ਉੱਤੇ ਕਾਬਜ਼ ਕਾਂਗਰਸ ਪਾਰਟੀ ਵੱਲੋਂ ਵੀ ਇਹ ਇਲੈਕਸ਼ਨ ਦੇ ਵਿੱਚ ਜੋਰਾਂ ਸ਼ੋਰਾਂ ਨਾਲ ਹਿੱਸਾ ਲਿਆ ਜਾ ਰਿਹਾ। ਇਸੇ ਮੁੱਦੇ ਅਤੇ ਰੂਪਨਗਰ ਦੀ ਰਾਜਨੀਤੀ ਨਾਲ ਹੋਰ ਮੁੱਦੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਪੰਜਾਬ ਕਾਂਗਰਸ ਦੇ ਬੁਲਾਰੇ ਸੁਖਦੇਵ ਸਿੰਘ ਮੌਜੂਦ ਨੇ। ਲੋਕਾਂ ਦੇ ਵਿੱਚ ਆਪਣੀ ਗੱਲਬਾਤ ਨੂੰ ਬੇਬਾਕ ਤਰੀਕੇ ਨਾਲ ਰੱਖਦੇ ਨੇ, ਲਗਾਤਾਰ ਲੋਕਾਂ ਦੇ ਵਿੱਚ ਵਿਚਰ ਰਹੇ ਨੇ ਤੇ ਭਵਿੱਖ ਦੇ ਵਿੱਚ ਰੂਪਨਗਰ ਦੀ ਨੁਮਾਇੰਦਗੀ ਵੀ ਕਰ ਸਕਦੇ ਨੇ। ਸੁਖਦੇਵ ਜੀ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸੁਖਦੇਵ ਜੀ, ਪੰਜਾਬ ਦੇ ਵਿੱਚ ਹੁਣ ਨਾਮਜ਼ਦਗੀਆਂ ਦਾ ਦੌਰ ਸ਼ੁਰੂ ਹੋ ਚੁੱਕਿਆ ਹੈ, ਕਾਂਗਰਸ ਪਾਰਟੀ ਵੱਲੋਂ ਕੀ ਤਿਆਰੀ?
ਕਾਂਗਰਸ ਪਾਰਟੀ ਦੀ ਦੇਖੋ ਜੀ, ਇਲੈਕਸ਼ਨ ਦੇ ਵਿੱਚ ਪੂਰੀ ਪੂਰੀ ਤਿਆਰੀ ਹੈ। ਅਸੀਂ ਆਪਣੇ ਜਿਹੜੇ ਹੈਗੇ ਕੈਂਡੀਡੇਟ ਆਲਰੇਡੀ ਹੈਗੇ ਆ, ਕਮੇਟੀਆਂ ਬਣਾ ਤੀਆਂ, ਅਬਜ਼ਰਵਰ ਲਾ ਤੇ, ਔਰ ਉਹ ਜਿਹੜੇ ਆ ਲਾ ਜਾ ਕੇ ਟਿਕਟਾਂ ਦੀ ਵੰਡ ਹੋ ਰਹੀ ਹੈ ਤੇ ਟਿਕਟਾਂ ਦੇ ਲੋਕਾਂ ਨੇ ਨੋਮੀਨੇਸ਼ਨ ਭਰਨੀ ਸ਼ੁਰੂ ਵੀ ਕਰ ਦਿੱਤੀ ਹੈ।
ਅੱਛਾ, ਇੱਕ ਮੁੱਦਾ ਪੰਜਾਬ ਦੀ ਰਾਜਨੀਤੀ ਦੇ ਵਿੱਚ ਲਗਾਤਾਰ ਗਰਮਾਇਆ ਮੁੱਦਾ ਚੰਡੀਗੜ੍ਹ ਨੂੰ ਲੈ ਕੇ, ਪੀਯੂ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਧਰਨਾ ਹੋਵੇ, ਕਿਸਾਨਾਂ ਦਾ ਧਰਨਾ ਹੋਵੇ, ਤੇ ਦੂਜੇ ਪਾਸੇ ਬੀਤੇ ਦਿਨੀ ਮਿਨਿਸਟਰੀ ਆਫ ਹੋਮ ਅਫੇਅਰ ਵੱਲੋਂ ਸਾਫ਼ ਕੀਤਾ ਕਿ ਹਰਿਆਣੇ ਦੇ ਵਿੱਚ ਹਰਿਆਣੇ ਦੀ ਵਿਧਾਨ ਸਭਾ ਨੂੰ ਚੰਡੀਗੜ੍ਹ ਦੇ ਵਿੱਚ ਅਲੱਗ ਨਹੀਂ ਕੀਤਾ ਜਾਵੇਗਾ, ਕਿਉਂਕਿ ਪੰਜਾਬ ਤੇ ਹਰਿਆਣੇ ਦੀ ਸਿਰਫ ਇੱਕ ਕੰਧ ਦਾ ਫਰਕ ਹੈ, ਜਿਹੜੀ ਪੰਜਾਬ ਤੇ ਹਰਿਆਣੇ ਦੀ ਵਿਧਾਨ ਸਭਾ ਵੀ ਸਾਂਝੀ ਹੈ ਤੇ ਕੋਰਟ ਵੀ ਸਾਂਝਾ ਹੈ। ਇਸ ਮੁੱਦੇ ਤੇ ਕਾਂਗਰਸ ਦਾ ਕੀ ਸਪਸ਼ਟ ਹੈ?
ਦੇਖੋ, ਮੈਂ ਇੱਕ ਗੱਲ ਤਾਂ ਤੁਹਾਨੂੰ ਸਪਸ਼ਟ ਕਰ ਦਿਆਂ, ਜਿਹੜੀ ਕਾਂਗਰਸ ਚੰਡੀਗੜ੍ਹ ਹੈ, ਇਹਦੇ ਪੰਜਾਬ ਦਾ ਹੱਕ ਹੈ, ਪੰਜਾਬ ਵਾਸਤੇ ਬਣਿਆ, ਪੰਜਾਬ ਦੇ ਪਿੰਡ ਉੱਜੜੇ ਨੇ, ਪੰਜਾਬ ਦੀ ਉਹ ਰਾਜਧਾਨੀ ਹੈ ਔਰ ਰਾਜ ਦੀ ਇਕੱਲੇ ਦੀ ਉਹ ਰਾਜਧਾਨੀ ਰਹੂਗੀ। ਜਿੱਥੇ ਤੁਸੀਂ ਦੂਜੀ ਗੱਲ ਕਰਦੇ ਹੋ ਨਾ, ਉਹ ਜਿਹੜੀ ਅਸੀਂ ਬਿਲਡਿੰਗ ਦਿੱਤੀ ਵੀ ਆ, ਉਹ ਪੰਜਾਬ ਵਿਧਾਨ ਪਰਿਸ਼ਦ ਦੀ ਬਿਲਡਿੰਗ ਹੈ, ਜਿਹੜੀ ਕੋਈ ਪੰਜਾਬ ਵਿਧਾਨ ਸਭਾ ਯੂਜ਼, ਹਰਿਆਣਾ ਵਿਧਾਨ ਸਭਾ ਯੂਜ਼ ਕਰਦੀ ਹੈ। ਉਹ ਕੋਈ ਹਰਿਆਣਾ ਵਿਧਾਨ ਸਭਾ ਦੀ ਬਿਲਡਿੰਗ ਨਹੀਂ ਹੈ, ਉਹ ਹਰਿਆਣਾ ਪੰਜਾਬ ਵਿਧਾਨ ਪਰਿਸ਼ਦ ਹੁੰਦੀ ਸੀ, ਉਹ ਖਤਮ ਕਰਤੀ ਸੀ ਸਰਦਾਰ ਲਛਮਣ ਸਿੰਘ ਗਿੱਲ ਨੇ। ਤਾਂ ਉਹ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਉਹਨੂੰ ਉਹ ਜਿਹੜੀ ਬਿਲਡਿੰਗ ਉਧਾਰੀ ਦਿੱਤੀ ਹੋਈ ਹੈ, ਉਹ ਉਧਾਰੀ ਬਿਲਡਿੰਗ 'ਚ ਬੈਠ ਕੇ ਮਾਲਕ ਨਾ ਬਣਨ ਦੀ ਕੋਸ਼ਿਸ਼ ਕਰ ਰਹੇ।
ਅੱਛਾ, ਤੁਹਾਡੇ ਕੋਲ ਡਾਟਾ ਅਕਸਰ ਅਸੀਂ ਦੇਖਦੇ ਰਹਿੰਦਾ, ਤਾਂ ਪੰਚਾਇਤੀ ਚੋਣਾਂ, ਸੰਮਤੀ ਦੀਆਂ ਚੋਣਾਂ, ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੋ ਰਹੀਆਂ ਨੇ, ਪਿੰਡਾਂ ਦੀ ਵਿਧਾਨ ਸਭਾ, ਕੀ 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 ਡਾਟਾ ਜਿਹੜਾ ਤੁਹਾਡੇ ਵੱਲੋਂ ਕਲੈਕਟ ਕੀਤਾ ਗਿਆ?
ਨਹੀਂ, ਡਾਟਾ ਤਾਂ ਦੇਖੋ ਇਹ ਹੈ, ਅੱਜ ਜਿਹੜੀ ਹਾਲਾਤ ਨੇ ਪੰਜਾਬ ਦੇ, ਜੋ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੀਤਾ ਹੋਇਆ। ਔਰ ਜਿਹੜੀ ਸਾਡੀ ਪੰਚਾਇਤ ਹੁੰਦੀ ਹੈ ਨਾ, ਉਸ ਤੋਂ ਬਾਅਦ ਪੰਚਾਇਤਾਂ ਚੋਂ ਹੀ ਸਾਡੇ ਬਲਾ- ਪੰਚਾਇਤ ਉਹੀ ਪਿੰਡਾਂ ਦੇ ਵੋਟਰ ਵੋਟਰਾਂ ਨੇ ਬਲਾਕ ਸੰਮਤੀ ਬਣਾਉਣੀ ਹੈ, ਜਿਲਾ ਪਰਿਸ਼ਦ ਬਣਾਉਣੀ ਹੈ। ਔਰ ਉਸੇ ਤੋਂ ਸਭ ਤੋਂ ਵੱਡਾ ਡਾਕਾ, ਇਹ ਕਹਿੰਦੇ ਹੋ ਨਾ ਸੱਤਰ ਸਾਲ, ਸੱਤਰ ਸਾਲ, ਸੱਤਰ ਸਾਲ ਚ ਕਦੇ ਨਹੀਂ ਹੋਇਆ। ਪੰਚਾਇਤਾਂ ਨੂੰ ਹਰ ਸਰਕਾਰ ਨੇ ਆ ਕੇ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹਨਾਂ ਨੇ ਡਾਕਾ ਮਾਰਿਆ। ਪਹਿਲਾਂ ਜੇ ਕਿਸੇ ਪੰਚਾਇਤ ਕੋਲੇ ਕਿਸੇ ਉਹਦੇ ਸੋਰਸਸ ਤੋਂ ਪੈਸੇ ਪਏ ਸੀ, ਉਹਦੇ ਕਹਿੰਦੇ ਵਿਆਜ ਦੇ ਅੱਧੇ ਪੈਸੇ ਸਾਨੂੰ ਦੇ ਦਿਓ ਉਹਦੀ ਐਫ ਡੀ ਤੜਾ ਕੇ। ਫਿਰ ਇਹ ਕਹਿੰਦੇ ਜਿਹੜੇ ਕਲੋਨੀਆਂ ਦੇ ਵਿੱਚ ਜਾਂ ਕਿਤੇ ਹੋਰ ਚ ਪਿੰਡਾਂ ਦੀਆਂ ਪੰਚਾਇਤਾਂ ਦੀਆਂ ਸ਼ਾਮਲਾਟ ਆ ਗਈ, ਉਹਨਾਂ ਦੇ ਪੈਸਿਆਂ ਦੇ ਪੈਸੇ ਉਹ ਕਹਿੰਦੇ ਅੱਧੇ ਸਾਨੂੰ ਦੇ। ਉਹਨਾਂ ਨੇ ਬਿੱਲ ਪਾਸ ਕਰਤਾ ਵਿਧਾਨ ਸਭਾ ਦੇ ਵਿੱਚ। ਉਹ ਪਿੰਡਾਂ ਨੂੰ ਸੋਰਸ ਕਿੱਥੋਂ ਤਾਂ ਉਹਨਾਂ ਦੀਆਂ ਉਹਦੀਆਂ ਆਪਦੀਆਂ ਸ਼ਾਮਲਾਟਾਂ ਚੋਂ ਜਾਂ ਆਪਦੇ ਜਿਹੜੇ ਮਾੜੇ ਮੋਟੇ ਵਸੀਲੇ ਆ, ਇਹ ਤਾਂ ਉਹ ਵੀ ਲੁੱਟਣ ਪੈ ਗਏ। ਇਹ ਗੱਲ ਬਿਲਕੁਲ ਇੱਕ ਸਾਫ਼ ਹੈ, ਜਿਹੜੀ ਗੱਲ ਕਹਿੰਦੇ ਹੁੰਦੇ ਨੇ ਨਾ ਇਹ ਵੀ ਸੱਤਰ ਸਾਲ 'ਚ ਕਿਸੇ ਨੇ ਨਹੀਂ ਕੀਤਾ, ਇਹ ਸੱਤਰ ਇਹ ਉਹੀ ਸਰਕਾਰ ਹੈ ਜਿਹਨੇ ਸੱਤਰ ਸਾਲ ਦੇ ਵਿੱਚ ਆ ਕੇ ਪੰਚਾਇਤਾਂ ਨੂੰ ਵੀ ਲੁੱਟ ਲਿਆ। ਫਿਰ ਅਗਲੀ ਗੱਲ, ਇੱਕ ਰੰਗਲਾ ਫੰਡਾ ਰੰਗਲਾ ਪੰਜਾਬ ਫੰਡ ਬਣਾ ਲਿਆ। ਔਰ ਇਹ ਉਹ ਸਰਕਾਰ ਉਹ ਬਣੀ ਹੈ ਜਿਹੜੇ ਗੱਲ ਕਰਦੇ ਹੁੰਦੇ ਜਨ ਲੋਕਪਾਲ ਦੀ, ਜਿਹੜਾ ਜਨ ਲੋਕਪਾਲ ਚਾਰ ਸਾਲ ਤੋਂ ਗਾਇਬ ਹੈ। ਇਹ ਉਹੀ ਤੰਤਰ ਵਿਜੀਲੈਂਸ ਵਾਲਾ ਯੂਜ਼ ਕਰਦੇ ਆ। ਕਿੱਥੇ ਗਿਆ ਜਨ ਲੋਕਪਾਲ? ਦੂਜੀ ਗੱਲ ਜਿਹੜੀ ਫੰਡਾਂ ਦੀ ਗੱਲ ਹੈ, ਔਰ ਜਿਹੜੇ ਜਿੱਥੋਂ ਲੀਡਰ ਬਣੇ ਨੇ ਕੇਜਰੀਵਾਲ ਸਾਹਿਬ, ਉਹ ਸ਼ਾਇਦ ਤੁਹਾਨੂੰ ਪਤਾ ਹੋਊਗਾ ਵੀ ਸਰਦਾਰ ਮਨਮੋਹਨ ਸਿੰਘ ਨੇ ਉਹਨਾਂ ਨੂੰ ਜਿਹੜਾ ਹੈਗਾ ਆਰਟੀਆਈ ਵਾਸਤੇ ਜਿਹੜਾ ਭੇਜਿਆ ਗਿਆ ਸੀ ਐਸ ਸਰਕਾਰੀ ਮੁਲਾਜ਼ਮ ਇਹਨੂੰ ਸਟੱਡੀ ਕਰਨ ਵਾਸਤੇ, ਆ ਕੇ ਉਹਨਾਂ ਨੇ ਉਹ ਆਪਦੀ ਸਟੱਡੀ ਸਬਮਿਟ ਨਹੀਂ ਕੀਤੀ, ਬੇਈਮਾਨ ਹੋ ਗਏ। ਉਹ ਕਹਿੰਦਾ ਆਰਟੀਆਈ ਮੇਰੇ ਨਾਂ ਤੇ ਕਮਾਓ। ਔਰ ਉਹੀ ਜਿਹੜੀ ਕੇਜਰੀਵਾਲ ਸਾਹਿਬ ਦੀ ਸਰਕਾਰ ਆ, ਉਹਨਾਂ ਦੀ ਪਾਰਟੀ ਦੀ ਸਰਕਾਰ, ਉਹਨਾਂ ਨੇ ਇੱਕ ਫੰਡ ਬਣਾ ਲਿਆ। ਜਦੋਂ ਪ੍ਰਾਈਮ ਮਿਨਿਸਟਰ ਨੇ ਬਣਾਇਆ, ਉਹਨੂੰ ਇਹ ਨਿੰਦਦੇ ਸੀ, ਭੰਡਦੇ ਸੀ, ਤੇ ਹੁਣ ਇਹਨਾਂ ਨੇ ਉਹ ਰੰਗਲਾ ਪੰਜਾਬ ਫੰਡ ਬਣਾ ਲਿਆ। ਨਾ ਉਹਦਾ ਕੋਈ ਹਿਸਾਬ ਦਿੰਦੇ ਆ ਔਰ ਨਾ ਕੋਈ ਹੋਰ ਦਿੰਦੇ। ਔਰ ਉਹਦੇ ਵਿੱਚ ਸਭ ਤੋਂ ਵੱਡੀ ਲੁੱਟ ਕੀ ਹੈ? ਇਹ ਕਹਿੰਦੇ ਜੀ ਸੀਐਸਆਰ। ਸੀਐਸਆਰ ਮੀਨ ਜੇ ਕਿਸੇ ਇਲਾਕੇ 'ਚ ਫੈਕਟਰੀ ਲੱਗੀ, ਪਹਿਲਾਂ ਤਾਂ ਪੰਜਾਬ 'ਚ ਹੈ ਇੰਡਸਟਰੀ ਹੈ ਨਹੀਂ, ਜੇ ਕਿਤੇ ਲੱਗੀ ਹੈ, ਜੇ ਕਿਸੇ ਚਾਰ ਪਿੰਡਾਂ ਨੂੰ ਪੈਸੇ ਆਉਂਦੇ ਨੇ ਉਹ ਸੀਐਸਆਰ ਦੇ, ਉਹ ਕਹਿੰਦੇ ਜੀ ਅਸੀਂ ਇਹਦੇ 'ਚ ਪਾ ਦਿਓ। ਇਹਨਾਂ ਨੇ ਇੰਡਸਟਰੀ ਉਹ ਤੋਂ ਪਵਾ ਲਏ, ਉਹ ਵੀ ਪਿੰਡਾਂ ਦੇ ਪੈਸੇ ਗਏ। ਤੁਸੀਂ ਪਿੰਡਾਂ ਨੂੰ ਤਾਂ ਲੁੱਟ ਲਿਆ, ਪਿੰਡਾਂ ਦੀਆਂ ਪੰਚਾਇਤਾਂ ਨੂੰ ਲੁੱਟ ਲਿਆ। ਔਰ ਪਿੰਡਾਂ ਦੀ ਪੰਚਾਇਤਾਂ ਦਾ ਹਾਲ ਹੈਗਾ ਇਹ ਹੈ ਵੀ ਜੇ ਮੈਂ ਤੁਹਾਨੂੰ ਅੰਕੜੇ ਦੱਸਾਂ, ਜ਼ੀਰੋ ਆਮਦਨ ਵਾਲੀਆਂ ਪੰਚਾਇਤਾਂ ਉਣੰਜਾ ਸੌ ਗਿਆਰਾਂ ਨੇ ਪੰਜਾਬ ਦੇ ਵਿੱਚ, ਫਿਰ ਇੱਕ ਲੱਖ ਤੋਂ ਘੱਟ ਇਨਕਮ ਵਾਲੀਆਂ ਸਤਾਰਾਂ ਸੌ ਚਾਲੀ ਹੈ, ਫਿਰ ਇੱਕ ਲੱਖ ਤੋਂ ਦੋ ਲੱਖ ਦੋ ਲੱਖ ਵਾਲੀਆਂ ਬਾਰਾਂ ਸੌ ਪੈਂਹਠ ਹੈ। ਤੇ ਸਾਡੀਆਂ ਤਾਂ ਜਿਹੜੀਆਂ ਪੰਚਾਇਤਾਂ ਨੇ ਇੱਕ ਦੋ ਲੱਖ ਤੋਂ ਵੱਧ ਵਾਲੀਆਂ ਤਰਵੰਜਾ ਸੌ ਹੈ, ਔਰ ਪੰਚਾਇਤਾਂ ਟੋਟਲ ਸਾਡੀਆਂ ਹਨ ਤੇਰਾਂ ਹਜ਼ਾਰ ਤਿੰਨ ਸੌ ਛੱਤੀ। ਤੁਸੀਂ ਹਾਲਾਤ ਤਾਂ ਸਾਡੇ ਪੰਚਾਇਤਾਂ ਦੇ ਵਿਚਾਰੀਆਂ ਦੇ ਆਹ ਹੈ। ਤੇ ਜੇ ਕੋਈ ਚਾਰ ਪੰਚਾਇਤਾਂ ਅਮੀਰ ਹੈ, ਜਿੱਥੇ ਕਿਤੇ ਕੋਈ ਇੰਡਸਟਰੀ ਲੱਗ ਗਈ, ਕੋਈ ਹੋਰ ਲੱਗ ਗਈ, ਉੱਥੇ ਉਹਨਾਂ ਨੂੰ ਸੀ ਐਸ ਆਰ ਆਉਂਦਾ, ਜਾਂ ਕੋਈ ਜ਼ਮੀਨ ਕਿਸੇ ਰੋਡ 'ਚ ਐਕਵਾਇਰ ਹੋਣ ਹੋ ਗਈ, ਉਹਨੂੰ ਪੈਸੇ ਆ ਗਏ, ਉਹ ਇਹਨਾਂ ਨੇ ਕਢਾ ਲਏ। ਇਸ ਕਰਕੇ ਇਹ ਜਿਹੜਾ ਬਿਲਕੁਲ ਮੈਨੂੰ ਇਹਨਾਂ ਤੇ ਉਹ ਗੱਲ ਢੁਕਦੀ ਹੈ ਵੀ ਸੱਤਰ ਸਾਲਾਂ 'ਚ ਕਿਸੇ ਨੇ ਕੁਝ ਨਹੀਂ ਕੀਤਾ। ਸੱਤਰ ਸਾਲਾਂ ਦੇ ਵਿੱਚ ਲੋਕਾਂ ਨੇ ਪੰਚਾਇਤਾਂ ਨੂੰ ਪੈਸੇ ਸਰਕਾਰਾਂ ਨੇ ਦਿੱਤੇ, ਘੱਟ ਦਿੱਤੇ, ਵੱਧ ਦਿੱਤੇ, ਪਰ ਦਿੱਤੇ। ਇਹ ਤਾਂ ਉਹਨਾਂ ਤੋਂ ਪੈਸੇ ਵਾਪਸ ਲੈਣ ਲੱਗ ਗਏ।
ਅੱਛਾ, ਪੰਜਾਬ ਦੀ ਕਾਨੂੰਨ ਵਿਵਸਥਾ ਦੀ ਗੱਲ ਕਰੀਏ ਤਾਂ ਸ਼ਰੇਆਮ ਹੁਣ ਵਿਆਹਾਂ ਦੇ ਵਿੱਚ ਫਾਇਰਿੰਗ ਹੋਣ ਲੱਗ ਗਈ ਹੈ, ਤਾਂ ਹਿੰਦੂ ਨੇਤਾਵਾਂ ਦੇ ਕਤਲ ਹੋ ਰਹੇ ਨੇ। ਫਿਰੋਜ਼ਪੁਰ ਦੇ ਵਿੱਚ ਆਰ ਐਸ ਐਸ ਲੀਡਰ ਦੇ ਪੋਤੇ ਦਾ ਕਤਲ ਹੋਇਆ, ਤਾਂ ਪੰਜਾਬ ਦੇ ਮਸ਼ਹੂਰ ਕਲਾਕਾਰ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ ਗਿਆ ਸ਼ਰੇਆਮ, ਦੂਜੇ ਪਾਸੇ ਸੰਦੀਪ ਨੰਗਲ ਅੰਬੀਆਂ ਦਾ ਕਤਲ ਕੀਤਾ। ਕਾਨੂੰਨ ਵਿਵਸਥਾ ਨੂੰ ਕਿੱਦਾਂ ਦੇਖਦੇ ਹੋ ਪੰਜਾਬ ਦੀ?
ਦੇਖੋ, ਕਾਨੂੰਨ ਵਿਵਸਥਾ ਜਿਹੜੀ ਪੰਜਾਬ ਦੀ ਪਟੜੀ ਤੋਂ ਉਤਰੀ ਵੀ ਹੈ। ਮੈਂ ਤੁਹਾਨੂੰ ਦੇਖੋ, ਜਦੋਂ ਤੁਹਾਡਾ ਮੁੱਖ ਮੰਤਰੀ ਆਪਣੇ ਆਪ ਨੂੰ ਰਾਜਾ ਸਮਝਣ ਲੱਗ ਜੇ ਨਾ, ਤਾਂ ਫਿਰ ਉਹ ਸਰਕਾਰ, ਉਹ ਇਲਾਕਾ, ਸੂਬਾ ਚੱਲਦਾ ਨਹੀਂ ਹੁੰਦਾ। ਤੁਸੀਂ ਇਹ ਦੇਖੋ, ਆਪਦੀ ਮਰਜ਼ੀ ਨਾਲ ਸਸਪੈਂਡ, ਆਪਦੀ ਮਰਜ਼ੀ ਨਾਲ ਬਹਾਲ, ਕਾਇਦਾ ਕਾਨੂੰਨ ਹੈ।
ਹੂੰ
ਸਸਪੈਂਡ ਕਰੋ, ਕਰਨਾ ਚਾਹੀਦਾ, ਕਾਇਦੇ ਕਾਨੂੰਨ ਨਾਲ ਕਰੋ, ਕਾਇਦੇ ਕਾਨੂੰਨ ਨਾਲ ਬਹਾਲ ਕਰੋ। ਨਾ ਕੋਈ ਅਪੀਲ, ਨਾ ਕੋਈ ਦਲੀਲ, ਆਪ ਹੀ ਸਸਪੈਂਡ ਕਰਤਾ, ਆਪ ਹੀ ਬਹਾਲ ਕਰਤਾ, ਨਾ ਕੋਈ ਸਜ਼ਾ ਲਾਈ, ਨਾ ਕੋਈ ਉਹਦੇ ਇਨਕੁਆਇਰੀ ਲਾਈ, ਨਾ ਚਾਰਜ ਸ਼ੀਟ ਕੀਤਾ, ਤਾਂ ਕੁਝ ਵੀ ਨਹੀਂ। ਔਰ ਦੂਜੀ ਗੱਲ, ਜਿਸ ਸੂਬੇ ਦਾ ਚਾਰ ਸਾਲ ਤੋਂ ਪਰਮਾਨੈਂਟ ਡੀਜੀਪੀ ਨਾ ਹੋਵੇ, ਤੇ ਤੁਸੀਂ ਕਾਨੂੰਨ ਵਿਵਸਥਾ ਦੀ ਕੀ ਝਾਕ ਰੱਖੋਗੇ ਉੱਥੋਂ? ਇਹਨਾਂ ਨੂੰ ਸਿਰਫ ਇੱਕ ਆਪਦਾ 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 ਆਪਦੀ ਹਾਮੀ ਭਰਨ ਵਾਲਾ ਡੀਜੀਪੀ ਲਾਉਣ ਵਾਸਤੇ ਇਹਨਾਂ ਨੇ ਅੱਜ ਤੱਕ ਉੱਥੇ ਪੈਨਲ ਨਹੀਂ ਭੇਜਿਆ ਯੂਪੀਐਸਸੀ ਨੂੰ। ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਅੱਜ ਤੱਕ ਜੋ ਸੁਪਰੀਮ ਜੋ ਡੀਜੀਪੀ ਲੱਗਦਾ ਉੱਥੇ ਪੈਨਲ ਜਾਂਦਾ, ਉਹ ਤਿੰਨ ਬੰਦੇ ਤੁਹਾਨੂੰ ਚੁਣ ਕੇ ਭੇਜ ਦਿੰਦੇ ਨੇ, ਉਹ ਤਿੰਨ ਬੰਦਿਆਂ ਚੋਂ ਇੱਕ ਲਾ ਲਓ ਤੁਸੀਂ, ਉਹ ਤੁਹਾਡੀ ਇੰਨੀ ਚੁਆਇਸ ਤਾਂ ਹੁੰਦੀ ਹੈ। ਪਰ ਇਹਨਾਂ ਨੇ ਤਾਂ ਅੱਜ ਤੱਕ ਨਹੀਂ ਕੀਤਾ। ਇਹ ਸਾਡਾ ਐਕਟਿੰਗ ਡੀਜੀਪੀ ਦੇ ਨਾਲ ਕੰਮ ਚਲਾ ਰਹੇ ਨੇ। ਇਸ ਕਰਕੇ ਜਦੋਂ ਡੀਜੀਪੀ ਵੀ ਤੁਹਾਡਾ ਤੁਸੀਂ ਆਪਣਾ ਚਹੇਤਾ ਲਾਉਣਾ ਚਾਹੁੰਦੇ ਹੋ, ਤੁਹਾਨੂੰ ਇਸ ਸੂਬੇ ਦੇ ਨਾਲ ਕੋਈ ਪਿਆਰ ਨਹੀਂ, ਆਪਦੇ ਸਿਰਫ ਤੁਹਾਡਾ ਉਹ ਤੁਹਾਡਾ ਹੁਕਮ ਮੰਨੇ, ਕਿਉਂਕਿ ਤੁਹਾਡੇ ਕਹੇ ਤੇ ਇੱਕ ਜਿਹਨੂੰ ਮਰਜ਼ੀ ਫੜੇ, ਜਿਹਨੂੰ ਮਰਜ਼ੀ ਛੱਡੇ, ਹੋ ਵੀ ਉਹੀ ਰਿਹਾ। ਆ ਤੁਸੀਂ ਦੇਖੋ ਉਹ ਕੁੜੀ ਜਿਹੜੀ ਕੰਚਨਪ੍ਰੀਤ ਵਾਲਾ ਕੇਸ ਕੀ ਹੈਗਾ, ਤੁਹਾਨੂੰ ਹਾਈ ਕੋਰਟ ਆਰਡਰ ਕਰਦੀ ਹੈ ਰਾਤ ਨੂੰ ਕੋਰਟ ਲਾਓ, ਰਾਤ ਨੂੰ ਕੋਰਟ ਲਾ ਕੇ ਤੜਕੇ ਨੂੰ ਉਹ ਛੱਡ ਦਿੰਦੀ ਹੈ ਕੋਰਟ।
ਹੂੰ
ਤਾਂ ਮੇਰੇ ਖਿਆਲ ਦੇ ਵਿੱਚ ਐਡੀ ਵੱਡੀ ਤਰਾਸਦੀ ਸੂਬੇ ਦੀ ਔਰ ਸਾਡੇ ਕਾਨੂੰਨ ਵਿਵਸਥਾ ਦੀ। ਇੱਥੋਂ ਤੁਸੀਂ ਚੰਡੀਗੜ੍ਹੋਂ ਵਕੀਲ ਢੋਏ ਤੇ ਤੁਹਾਡੇ ਤੋਂ ਫਿਰ ਕੁੜੀ ਛੁੱਟ ਕੇ ਚੱਲ ਗਈ, ਤੇ ਫਿਰ ਗੱਲਾਂ ਤੁਸੀਂ ਵੱਡੀਆਂ ਵੱਡੀਆਂ ਗੱਲਾਂ ਤੁਸੀਂ ਕਹਿੰਦੇ ਹੋ ਵੀ ਅਸੀਂ ਤਾਂ ਸਾਡੇ ਤੋਂ ਤਾਂ ਅਸੀਂ ਤਾਂ ਬਹੁਤ ਵੱਡੇ ਤੀਰ ਮਾਰ ਤੀਸ ਮਾਰ ਖਾਨ ਆ, ਤੇ ਹਾਲਾਤ ਆ ਨੇ ਸੂਬੇ ਦੇ। ਦੇਖੋ, ਤੁਸੀਂ ਦੋ ਵਿਜੀਲੈਂਸ ਦੇ ਅਫਸਰ ਸਸਪੈਂਡ ਕੀਤੇ, ਸਵਰਨਦੀਪ ਹੁਣੀ, ਸਵਰਨ, ਉਹਨਾਂ ਨੂੰ ਫਿਰ ਤੁਸੀਂ ਬਹਾਲ ਕਰਤਾ, ਉਹਨਾਂ ਨੂੰ ਤੁਸੀਂ ਉਸੇ ਪੋਸਟਾਂ ਤੇ ਲਾਤਾ।
ਹੂੰ ਹੂੰ ਹੂੰ।
ਕੀ ਦਸ ਜਨਤਕ ਹੋਇਆ ਵੀ ਉਹਨਾਂ ਨੇ, ਤੁਸੀਂ ਉਹਨਾਂ ਨੂੰ ਸਸਪੈਂਡ ਇਸ ਕਰਕੇ ਕਰਦੇ ਹੋ ਵੀ ਉਹਨਾਂ ਨੇ ਕਰਪਸ਼ਨ ਕੀਤੀ, ਫਿਰ ਤੁਹਾਨੂੰ ਤੁਸੀਂ ਜਨਤਕ ਕੀਤੀ ਵੀ ਕਰਪਸ਼ਨ ਕੀਤੀ ਕਿ ਨਹੀਂ ਕੀਤੀ, ਇਹ ਤਾਂ ਤੁਸੀਂ ਦੱਸਿਆ ਹੀ ਨਹੀਂ ਕਿਸੇ ਨੂੰ। ਜਾਂ ਤਾਂ ਉਹ ਕਰਪਸ਼ਨ ਕੀਤੀ ਨਹੀਂ ਸੀ ਉਹਨਾਂ ਨੇ, ਤੁਸੀਂ ਗਲਤ ਕੀਤਾ, ਫਿਰ ਤੁਸੀਂ ਮੰਨੋ ਨਾ ਵੀ ਤੁਸੀਂ ਗਲਤ ਕੀਤੇ, ਜੇ ਕੀਤੀ ਸੀ ਤਾਂ ਫਿਰ ਛੱਡਿਆ ਕਿਉਂ ਹੈ? ਇਸ ਕਰਕੇ ਜਦੋਂ ਇਸ ਕਿਸਮ ਦਾ ਵਰਤਾਰਾ ਹੋਵੇ, ਮੇਰੇ ਖਿਆਲ ਦੇ ਵਿੱਚ ਫਿਰ ਬੈਂਸ ਸਾਹਿਬ ਬਹੁਤੇ ਸੂਬੇ ਦੇ ਹਾਲਾਤ ਜੇ ਤੁਸੀਂ ਇਹਦੇ ਕਹੋਗੇ ਆਪਣੇ ਲਾਅ ਐਂਡ ਆਰਡਰ ਦੇ ਰਹਿ ਜਾਣਗੇ, ਤਾਂ ਨਹੀਂ ਰਹਿੰਦੇ ਫਿਰ।
ਕਾਨੂੰਨ ਵਿਵਸਥਾ। ਅੱਛਾ, ਹੁਣ roopnagar ਦੀ ਰਾਜਨੀਤੀ ਦੀ ਗੱਲ ਕਰਦੇ ਹਾਂ। ਬੇਸ਼ੱਕ roopnagar ਦੀ ਨੁਮਾਇੰਦਗੀ ਪੰਥਕ ਧਿਰਾਂ ਵੱਲੋਂ ਵੀ ਕੀਤੀ ਗਈ, ਅਕਾਲੀ ਦਲ ਵੱਲੋਂ ਲਗਾਤਾਰ ਦਸ ਸਾਲ ਵਿਧਾਇਕ ਰਹੇ ਨੇ। ਉਸ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਕਾਂਗਰਸ ਦੇ ਵਿਧਾਇਕ ਨੇ, ਮਰਹੂਮ ਨੇਤਾ ਸੀਗੇ ਰਮੇਸ਼ ਦੱਤ ਸ਼ਰਮਾ। ਉਸ ਤੋਂ ਬਾਅਦ ਦਸ ਸਾਲ ਅਕਾਲੀ ਦਲ ਦੇ ਰਹੇ ਤੇ ਪੰਜ ਸਾਲ ਅਮਰਜੀਤ ਸੰਦੋਆ ਵਿਧਾਇਕ ਰਹੇ। ਬੇਸ਼ੱਕ ਆਮ ਆਦਮੀ ਪਾਰਟੀ ਤੋਂ ਚੁਣੇ ਗਏ, ਪਰ ਬਾਅਦ ਚ ਕਾਂਗਰਸ 'ਚ ਗਏ ਤੇ ਦੁਬਾਰਾ ਫਿਰ ਆਮ ਆਦਮੀ ਪਾਰਟੀ 'ਚ ਆਏ, ਅੱਜ ਕੱਲ੍ਹ ਸਸਪੈਂਡ ਨੇ। ਪਰ ਉਸ ਤੋਂ ਬਾਅਦ ਦੋ ਹਜ਼ਾਰ ਜਿਹੜੇ ਬਾਈ ਦੇ ਇਲੈਕਸ਼ਨ ਹੋਏ, ਉਸ ਦੇ ਵਿੱਚ ਫਿਰ ਆਮ ਆਦਮੀ ਪਾਰਟੀ ਨੁਮਾਇੰਦਗੀ ਕਰ ਰਹੀ ਹੈ। ਕੀ ਕਾਰਨ ਕੀ ਸਮਝ ਰਹੇ ਹੋ ਕਿ ਰਮੇਸ਼ ਦੱਤ ਸ਼ਰਮਾ ਤੋਂ ਬਾਅਦ ਕੋਈ ਲੀਡਰ ਨਹੀਂ ਮਿਲਿਆ roopnagar ਦੇ ਵਿੱਚ ਜਿਹੜਾ ਕਾਂਗਰਸ ਦੀਆਂ ਜਨ ਨੀਤੀਆਂ ਨੂੰ ਲੋਕਾਂ ਤੱਕ ਪਹੁੰਚਾਵੇ?
ਨਹੀਂ, ਤੁਹਾਨੂੰ ਲੱਗਦਾ ਵੀ ਕਾਂਗਰਸ ਕੋਲ ਲੀਡਰ ਨਹੀਂ? ਲੀਡਰ ਤਾਂ ਬਹੁਤ ਹੈ ਇੱਥੇ।
ਹੂੰ
ਪਰ ਠੀਕ ਹੈ, ਚਲੋ ਪਤਾ ਕੀ ਹੁੰਦਾ, ਕਈ ਵਾਰੀ ਹਾਲਾਤ ਇਹੋ ਜਿਹੇ ਹੋ ਜਾਂਦੇ ਆ, ਕਈ ਵਾਰੀ ਕੋਈ ਲੀਡਰ ਆਪਣਾ ਨੈਰੇਟਿਵ ਇਹੋ ਜਿਹਾ ਬਣਾ ਕੇ ਚਲਾ ਜਾਂਦਾ। ਉਹ ਮੇਰੇ ਖਿਆਲ ਦੇ ਵਿੱਚ ਜਿਵੇਂ ਹੁਣ ਪਿਛਲਾ ਇਲੈਕਸ਼ਨ ਸੀਗਾ, ਉਹ ਤਾਂ ਇੱਕ ਇਸ ਲੋਕਾਂ ਦੇ ਬਦਲਾਅ ਦੇ ਉਸ 'ਚ ਹੀ ਆ ਕੇ ਚਲਾ ਗਿਆ ਵੀ ਬਦਲਾਅ ਕਰਨਾ ਜੀ। ਉਹ ਬਦਲਾਅ ਦੇ 'ਚ ਆਮ ਆਦਮੀ ਪਾਰਟੀ ਦੇ ਹੱਕ 'ਚ ਸੀਗੀ ਗੱਲ, ਹਵਾ ਸੀਗੀ, ਤੇ ਉਹ ਚਲੋ ਜਿੱਤ ਗਏ। ਔਰ ਉਸ ਤੋਂ ਪਹਿਲਾਂ ਜਿਹੜਾ ਸੰਦੋਆ ਸਾਹਿਬ ਸੀ, ਉਹ ਮੇਰੇ ਖਿਆਲ ਦੇ ਵਿੱਚ ਰਮੇਸ਼ ਦੱਤ ਤੋਂ ਬਾਅਦ ਇੱਕ ਨੂਰਪੁਰ ਬੇਦੀ ਨੂੰ ਲੱਗਿਆ ਵੀ ਨੂਰਪੁਰ ਬੇਦੀ ਦਾ ਬੰਦਾ ਚਲੋ ਸਾਡਾ, ਉਹ ਉੱਧਰ ਵੋਟਾਂ ਵੀ ਉੱਧਰ ਥੋੜ੍ਹੀਆਂ ਜਿਹੀਆਂ ਜ਼ਿਆਦਾ, ਇਸ ਕਰਕੇ ਉਹ ਉੱਧਰ ਝੁਕਾਅ ਹੋ ਗਿਆ।
ਹੂੰ ਹੂੰ
ਮੇਰੇ ਖਿਆਲ 'ਚ ਹੋਰ ਕੋਈ ਐਡੇ ਵੱਡੇ ਰੱਟੇ ਵਾਲੀ ਗੱਲ ਨਹੀਂ ਹੈਗੀ। ਪਰ ਜਿਹੜਾ ਸਾਡਾ ਇਲਾਕਾ ਬਹੁਤ ਸੁਲਝਿਆ ਹੋਇਆ ਲੋਕ ਨੇ ਅਤੇ ਸਿਆਣੇ ਨੇ, ਸ਼ਾਂਤਪ੍ਰਿय ਲੋਕ ਨੇ ਔਰ ਆਪਣਾ ਨੁਮਾਇੰਦਾ ਵਧੀਆ ਚੁਣਦੇ ਨੇ। ਔਰ ਸਤਾਈ 'ਚ ਦੇਖੋ ਆਪਣਾ ਨੁਮਾਇੰਦਾ ਵਧੀਆ ਨੁਮਾਇੰਦਾ ਚੁਣਨਗੇ, ਫਿਕਰ ਨਾ ਕਰੋ, ਔਰ ਕਾਂਗਰਸ ਹੀ ਜਿੱਤੂਗੀ ਇੱਥੋਂ।
ਅੱਛਾ, roopnagar ਨਗਰ ਕੌਂਸਲ 'ਚ ਵੱਡਾ ਭੂਚਾਲ ਆਇਆ, ਜਿੱਥੇ ਤੁਹਾਡੀ ਪਾਰਟੀ ਦੇ ਹੀ ਪਰ ਮੌਜੂਦਾ ਪ੍ਰਧਾਨ ਜਿਹੜੇ ਸਾਬਕਾ ਹੋ ਗਏ ਨੇ ਸੰਜੇ ਵਰਮਾ, ਬੇਲੇ ਵਾਲੇ ਦੇ ਨਾਮ ਤੋਂ ਮਸ਼ਹੂਰ ਨੇ, ਉਹਨਾਂ ਨੂੰ ਤੁਹਾਡੀ ਪਾਰਟੀ ਦੇ ਹੀ ਕੁਝ ਕੌਂਸਲਰਾਂ ਵੱਲੋਂ ਉਤਾਰ ਕੇ ਆਪਣੇ ਆਪ ਨੂੰ ਪ੍ਰਧਾਨ ਲਗਾਇਆ ਗਿਆ। ਪਰ ਜਦੋਂ ਉਹਨਾਂ ਦੀ ਤਾਜਪੋਸ਼ੀ ਹੁੰਦੀ ਹੈ ਤਾਂ ਉੱਥੇ ਕਾਂਗਰਸ ਦਾ ਕੋਈ ਵੱਡਾ ਲੀਡਰ ਨਹੀਂ ਹੁੰਦਾ, ਖੁਦ ਉੱਥੇ ਵਿਧਾਇਕ ਮੌਕੇ ਦੇ ਹੁੰਦੇ ਨੇ। ਇਹ ਕੀ ਲੱਗਦਾ ਨਹੀਂ ਕਿ ਇਹ ਕਾਂਗਰਸ ਨੂੰ ਬਹਿ ਕੇ ਆਪਣੇ ਘਰ ਦੀ ਗੱਲਾਂ, ਬੇਸ਼ੱਕ ਘਰ ਦੇ ਵਿੱਚ ਜਦੋਂ ਦੋ ਭਾਂਡੇ ਹੁੰਦੇ ਨੇ ਖੜਕਦੇ ਹੀ ਨੇ, ਬਹਿ ਕੇ ਗੱਲ ਕਰਨੀ ਚਾਹੀਦੀ ਸੀ? ਪਰ ਇਹ ਤਾਂ ਇੰਨੀ ਜਨਤਕ ਹੋ ਗਈ ਕਿ ਹੁਣ ਬੇਸ਼ੱਕ ਜਿਹੜੇ ਪ੍ਰਧਾਨ ਨੇ ਉਹ ਕਾਂਗਰਸ ਦੀ ਪਾਰਟੀਆਂ ਦੇ ਵਿੱਚ ਵੀ ਜਾਂਦੇ ਨੇ ਤੇ ਆਮ ਆਦਮੀ ਪਾਰਟੀ ਦੀ ਮੀਟਿੰਗਾਂ ਦੇ ਵਿੱਚ ਵੀ ਜਾਂਦੇ ਨੇ।
ਨਹੀਂ, ਇਹ ਤਾਂ ਗੱਲ ਬੜੀ ਮੰਦਭਾਗੀ ਹੋਈ ਹੈ। ਦੇਖੋ, ਗੱਲ ਇਹ ਹੈ ਵੀ ਇਹ ਤਾਂ ਸਾਨੂੰ ਸਾਡਾ ਜਿਹੜਾ ਘਰ ਦਾ ਕਲੇਸ਼ ਸੀ, ਘਰੇ ਹੀ ਬਹਿ ਕੇ ਨਿਬੇੜਨਾ ਚਾਹੀਦਾ ਸੀ। ਇਹ ਤਾਂ ਜਿਹੜੇ ਸਾਡੇ ਇਲਾਕੇ ਦੇ ਵੱਡੇ ਲੀਡਰ ਹੈ, ਉਹਨਾਂ ਦੀ ਡਿਊਟੀ ਬਣਦੀ ਸੀ ਵੀ ਉਹਨਾਂ ਨੂੰ ਬੁਲਾ ਕੇ, ਐਮ ਸੀਆਂ ਨੂੰ ਬੁਲਾਉਂਦੇ, ਬੁਲਾ ਕੇ ਨਿਬੇੜਦੇ। ਕੋਈ ਜੇ ਕੋਈ ਉਹਨਾਂ ਦਾ ਆਪਸ 'ਚ ਫਰਕ ਸੀਗਾ ਗੱਲ ਦਾ, ਉਹਨੂੰ ਗੱਲ ਦੂਰ ਕੀਤਾ ਜਾ ਸਕਦਾ ਹੁੰਦਾ। ਔਰ ਅਸੀਂ ਇੱਕ ਪ੍ਰਧਾਨ ਹਟਾਉਣਾ ਜਾਂ ਇੱਕ ਹੋਰ ਹਟਾਉਣ ਜਾਂ ਨਾ ਹਟਾਉਣ ਦੇ ਨਾਲ ਮੇਰੇ ਖਿਆਲ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਪੈਂਦਾ। ਹੁਣ ਦੱਸੋ ਕਿਹੜਾ ਰੋ ਪੰਜਾਬ ਦਾ ਜਿਹੜਾ ਨਾ ਤੁਹਾਡੀ ਰੋ ਰੋਪੜ ਦੀ ਜਿਹੜੀ ਦਸ਼ਾ ਬਦਲ ਗਈ, ਮੈਨੂੰ ਤਾਂ ਦੱਸੋ ਨਾ।
ਹੂੰ
ਤੁਸੀਂ ਇੱਧਰੋਂ ਆਓਗੇ, ਆਹ ਤੁਸੀਂ ਬੈਠੇ ਹੋ ਨਿਊ ਹਰਗੋਬਿੰਦ ਨਗਰ ਆ, ਸਾਹਮਣੇ ਹਰਗੋਬਿੰਦ ਨਗਰ ਆ, ਆਹ ਰਾਹ ਜਾਂਦਾ ਹੈਗਾ ਤੁਹਾਡਾ ਬਾਈਪਾਸ ਨੂੰ, ਮੇਰੇ ਖਿਆਲ ਦੇ ਵਿੱਚ ਲੰਘ ਨਹੀਂ ਸਕਦੇ, ਇੱਕ ਪਾਸੇ ਕੂੜਾ, ਇੱਕ ਪਾਸੇ ਗੋਹਾ।
ਤੇ ਕਿਹੜੇ ਹਾਲਾਤ ਬਦਲ ਗਏ? ਦੇਖੋ, ਗੱਲ ਇਹ ਹੁੰਦੀ ਹੈ ਵੀ ਅਸੀਂ ਆਪਦੀ, ਕਹਿੰਦੇ ਹੁੰਦੇ ਆ ਨਾ ਵੀ ਆਪਦੀ ਜਿਹੜੀ ਕਾਲਰ ਜਿਹੜਾ ਸੀਗਾ ਅਸੀਂ ਕਿਸੇ ਹੋਰ ਨੂੰ ਫੜਾ ਬੈਠੇ ਆ, ਇਹ ਗਲਤ ਹੈ, ਇਹ ਹੋਣਾ ਨਹੀਂ ਸੀ ਚਾਹੀਦਾ। ਇਹ ਪਾਰਟੀ 'ਚ ਬਹਿ ਕੇ ਨਿਬੇੜਾ ਕਰ ਦੇਣਾ ਚਾਹੀਦਾ ਸੀ। ਹਾਂ, ਜੇ ਸਾਡੇ ਇੱਥੇ ਲੋਕਲ ਲੀਡਰਾਂ ਤੋਂ ਨਹੀਂ ਨਿਬੜਦਾ ਸੀ, ਸਾਡੇ ਸਟੇਟ ਦੇ ਪ੍ਰਧਾਨ ਨੂੰ ਕਹਿੰਦੇ, ਉਹਨਾਂ ਦਾ ਨੋਟਿਸ 'ਚ ਹੀ ਨਹੀਂ ਹੈ ਵਿਚਾਰਿਆਂ ਦੇ। ਅਸੀਂ ਸਟੇਟ ਸਟੇਟ ਦੇ ਪ੍ਰਧਾਨ ਦੇ ਨੋਟਿਸ 'ਚ ਲਿਆਉਂਦੇ, ਸਟੇਟ ਬਾਡੀ ਦੇ ਨੋਟਿਸ 'ਚ ਲਿਆਉਂਦੇ, ਉਹ ਆਪੇ ਨੂੰ ਸੌਰਟ ਆਊਟ ਕਰਦੇ। ਸੌਰਟ ਆਊਟ ਬਹਿ ਕੇ ਕਰਨਾ ਚਾਹੀਦਾ ਸੀ, ਲਾਉਣਾ ਕਿਸੇ ਨੂੰ ਮੇਰੇ ਖਿਆਲ 'ਚ ਮੈਨੂੰ ਕੋਈ ਤਰਕ ਸੰਗਤ ਨਹੀਂ ਲੱਗਦਾ ਹੈਗਾ ਵੀ ਉਹਨੂੰ ਤਾਂ ਲਾਹਤਾ ਤੇ ਮੇਰੇ ਖਿਆਲ ਦੇ ਮਸਲੇ ਹੱਲ ਹੋ ਗਏ। ਮਸਲੇ ਤਾਂ ਉੱਥੇ ਹੀ ਖੜੇ ਨੇ, ਮਸਲੇ ਤਾਂ ਸਟੇਟ ਦੇ ਨੇ ਨਾ। ਦੇਖੋ, ਮਿਊਨਿਸਪੈਲਿਟੀਆਂ ਕੋਲੇ ਫੰਡ ਨਹੀਂ ਹੈਗੇ, ਸਟੇਟ ਸਪੋਰਟ ਨਹੀਂ ਕਰ ਰਹੀ।
ਹੂੰ
ਉਹ ਇਕੱਲੇ ਰੋਪੜ ਥੋੜ੍ਹੀ ਕਰਦੇ, ਸਾਰੇ ਕਿਤੇ ਹਾਲ ਮਾੜਾ। ਇਸ ਕਰਕੇ ਜੇ ਅਸੀਂ ਕਹੀਏ ਵੀ ਉਹਨਾਂ ਨੇ ਇਕੱਲੇ ਇੱਥੇ ਹੀ ਹੈਗਾ, ਇਹ ਨਹੀਂ ਹੈਗਾ, ਇੱਥੇ ਤਾਂ ਸਾਰੇ ਕਿਤੇ ਹਾਲ ਮਾੜਾ। ਤੁਸੀਂ ਕਿਸੇ ਵੀ ਮਿਊਨਿਸਪੈਲਿਟੀ ਜਾ ਕੇ ਦੇਖ ਲਓ, ਨਾ ਕਿਸੇ ਕੋਲ ਫੰਡ। ਹਾਂ, ਜਿਹਦੇ ਕੋਲ ਚਾਰ ਪੈਸੇ ਹੈਗੇ, ਮਿਊਨਿਸਪੈਲਿਟੀਆਂ ਕੁਝ ਅਮੀਰ ਨੇ ਜਿਨ੍ਹਾਂ ਕੋਲ ਰੈਗੂਲਰ ਫੰਡ ਆਉਂਦੇ ਨੇ, ਉਹਨਾਂ ਦਾ ਕੰਮ ਚੱਲੀ ਜਾਂਦਾ, ਉਹ ਆਪਦਾ ਵਧੀਆ ਆਪਦਾ ਭਾਈ ਚਲਾਈ ਜਾਂਦੇ ਨੇ ਮਿਊਨਿਸਪੈਲਿਟੀਆਂ।
ਅੱਛਾ, ਲੱਗਦਾ ਨਹੀਂ ਹੁਣ ਮਹਿਜ਼ ਦੋ ਮਹੀਨੇ ਦਾ ਜਨਵਰੀ ਫਰਵਰੀ ਦੇ ਵਿੱਚ ਚੋਣਾਂ ਜਿਹੜੀਆਂ ਮਿਊਨਿਸਪੈਲਿਟੀ ਦੀਆਂ ਹੋਣੀਆਂ ਨੇ, ਲੱਗਦਾ ਨਹੀਂ ਕਿ ਨਵੇਂ ਪ੍ਰਧਾਨ ਦੋ ਮਹੀਨੇ ਦੇ ਵਿੱਚ ਕੰਮ ਕਰਕੇ ਦਿਖਾਣਗੇ? ਜਿਹੜੇ ਪ੍ਰਧਾਨ ਤੋਂ ਚਾਰ ਸਾਲ 'ਚ, ਸਾਢੇ ਚਾਰ ਸਾਲ 'ਚ ਨਹੀਂ ਹੋਏ, ਹੁਣ ਮਹਿਜ਼ ਦੋ ਮਹੀਨੇ 'ਚ ਹੋ ਜਾਣਗੇ ਕੰਮ ਹੁਣ?
ਗੱਲ ਤਾਂ ਪੈਸੇ ਦੀ ਹੈ ਜੀ। ਜੇ ਪੈਸਾ ਦੇ ਦੂਗੀ ਸਰਕਾਰ ਤਾਂ ਇਹ ਵੀ ਕਰ ਦੂਗਾ। ਬਾਹੀ ਸਾਹਿਬ ਇੱਕ ਸੁਲਝੇ ਹੋਏ ਬੰਦੇ ਨੇ, ਮੈਂ ਨਹੀਂ ਕਹਿੰਦਾ ਵੀ ਬਾਹੀ ਸਾਹਿਬ ਸੁਲਝੇ ਵੀ ਨਹੀਂ, ਬਾਹੀ ਸਾਹਿਬ ਸੁਲਝੇ ਬੰਦੇ ਕਰ ਦੇਣਗੇ। ਪਰ ਮੇਰੀ ਇੱਕ ਬੇਨਤੀ ਹੈ, ਪੈਸੇ ਤੋਂ ਬਿਨਾਂ ਵੀ ਕੁਝ ਕੰਮ ਹੁੰਦੇ ਨੇ। ਜਿਹੜੀ ਸਾਫ਼ ਸਫਾਈ ਹੈ, ਸਾਡੇ ਕੋਲ ਮੁਲਾਜ਼ਮ ਹੈ, ਸਾਡੇ ਕੋਲੇ ਸਾਰਾ ਇਨਫਰਾਸਟ੍ਰਕਚਰ ਹੈ, ਪਾਣੀ ਦੇ ਪ੍ਰਬੰਧ ਨੇ, ਸੁਚਾਰੂ ਕੀਤੇ ਜਾ ਸਕਦੇ ਨੇ। ਥੋੜ੍ਹੀ ਜਿਹੀ ਪਲਾਨਿੰਗ ਦੀ ਲੋੜ ਹੈ, ਥੋੜ੍ਹੇ ਜਿਹੇ ਮਿਹਨਤ ਦੀ ਲੋੜ ਹੈ। ਸਫਾਈ ਤੇ ਪਾਣੀ ਤੇ ਸੀਵਰੇਜ ਦੇ ਸੁਧਾਰੇ ਜਾ ਸਕਦੇ ਨੇ। ਇਹਦੇ ਵਾਸਤੇ ਤਾਂ ਜਿਹੜਾ ਤੁਹਾਡਾ ਇਨਫਰਾਸਟ੍ਰਕਚਰ ਐਗਜ਼ਿਸਟਿੰਗ ਹੈ, ਇਸੇ ਦੇ ਵਿੱਚ ਵੀ ਸੁਧਾਰ ਲਿਆ ਕੇ ਤੁਸੀਂ ਕੰਮ ਕਰ ਸਕਦੇ ਹੋ। ਪਰ ਮੇਰੇ ਖਿਆਲ ਦੇ ਵਿੱਚ ਧਿਆਨ ਤਾਂ ਹਜੇ ਉੱਧਰ ਵੀ ਨਹੀਂ ਹੈ ਸਫਾਈ ਦਾ। ਤਾਂ ਮੇਰੇ ਖਿਆਲ ਦੇ ਵਿੱਚ ਜੋ ਸਾਡੇ ਇਹਦਾ ਹਾਲ ਮਾੜਾ ਹੈ, ਤੁਸੀਂ ਬਾਈਪਾਸ ਚੱਲ ਜਾਓ, ਇਸ ਇਹਦਾ ਕਹਿੰਦੇ ਨੇ ਮੁੱਖ ਦਵਾਰ ਹੈ ਸਾਡੇ ਸ਼ਹਿਰ ਦਾ, ਤੇ ਉੱਥੇ ਦੋਨੋਂ ਪਾਸੇ ਕੂੜਾ ਪਿਆ, ਕਿਸੇ ਦੇ ਕੋਈ ਕਿਸੇ ਦੇ ਦਿਮਾਗ ਤੇ ਬੋਝ ਨਹੀਂ।
ਹੂੰ
ਪ੍ਰਧਾਨ ਬਦਲਣ ਲੱਗੇ ਹੋਏ ਆ, ਸਿਸਟਮ ਨੂੰ ਨਹੀਂ ਅਸੀਂ ਬਦਲ ਰਹੇ, ਇੱਥੋਂ ਦੇ ਪ੍ਰਬੰਧਾਂ ਨੂੰ ਨਹੀਂ ਅਸੀਂ ਬਦਲ ਰਹੇ, ਇੱਥੋਂ ਦਾ ਜਿਹੜਾ ਕੋਈ ਕੰਮ ਕਰਨ ਦਾ ਤਰੀਕਾ ਉਹ ਨਹੀਂ ਅਸੀਂ ਬਦਲ ਰਹੇ। ਫਿਰ ਪ੍ਰਧਾਨ ਬਦਲ ਕੇ ਕੀ ਕਰ ਲਾਂਗੇ? ਦਸ ਬਦਲ ਲਓ, ਕੋਈ ਫਰਕ ਨਹੀਂ ਪੈਂਦਾ।
ਅੱਛਾ ਸੁਖਦੇਵ ਜੀ, ਆਖਰੀ ਸਵਾਲ ਰਹੂੰਗਾ। ਤੁਸੀਂ ਲਗਾਤਾਰ ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਲੋਕਾਂ ਦੇ ਵਿੱਚ ਕਾਂਗਰਸ ਦੀਆਂ ਨੀਤੀਆਂ ਨੂੰ ਘਰ ਘਰ ਪਹੁੰਚਾਉਣ ਦਾ ਕੰਮ ਕਰ ਰਹੇ ਹੋ, ਉਸ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਕੀ ਸੁਖਦੇਵ ਸਿੰਘ ਰੋਪੜ ਤੋਂ ਕਾਂਗਰਸ ਦੇ ਉਮੀਦਵਾਰ ਹੋ ਸਕਦੇ ਨੇ?
ਦੇਖੋ, ਇਹਦਾ ਫੈਸਲਾ ਤਾਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਰਿਕਮੈਂਡ ਕਰਨਾ ਹੁੰਦਾ, ਤੇ ਜਿਹੜੀ ਸਾਡੀ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਸਾਹਿਬ ਸਾਡੇ ਖੜਗੇ ਸਾਹਿਬ, ਰਾਹੁਲ ਜੀ, ਇਹਨਾਂ ਨੇ ਫੈਸਲੇ ਕਰਨੇ ਹੁੰਦੇ ਆ। ਦੇਖੋ, ਜੇ ਉਹ ਟਿਕ ਟਿਕਟ ਦੇਣਗੇ, ਅਪਲਾਈ ਜ਼ਰੂਰ ਕਰਾਂਗੇ, ਆਪਦਾ ਕਲੇਮ ਵੀ ਕਰਾਂਗੇ ਔਰ ਅਪਲਾਈ ਕਰਕੇ ਕੋਸ਼ਿਸ਼ ਕਰਾਂਗੇ ਵੀ ਟਿਕਟ ਮਿਲੇ ਤਾਂ ਇਲੈਕਸ਼ਨ ਲੜਾਂਗੇ। ਜੇ ਕਿਸੇ ਹੋਰ ਨੂੰ ਟਿਕਟ ਮਿਲੀ, ਉਹਦੀ ਠੋਕ ਕੇ ਮਦਦ ਕਰਾਂਗੇ। ਇਹ ਨਹੀਂ ਹੈ ਵੀ ਜੇ ਮੈਨੂੰ ਨਹੀਂ ਮਿਲੀ ਤਾਂ, ਜੇ ਮੈਨੂੰ ਮਿਲ ਗਈ ਤਾਂ ਕਾਂਗਰਸ ਨੂੰ ਵੋਟ ਪਾਉਣੀ ਹੈ ਤੇ ਪਵਾਉਣੀ ਹੈ, ਤੇ ਜੇ ਕਿਸੇ ਹੋਰ ਨੂੰ ਮਿਲ ਗਈ ਤਾਂ ਫਿਰ ਵਿਰੋਧਤਾ ਕਰਨੀ ਹੈ। ਨਾ, ਇਹ ਇਹ ਸਾਡੇ ਲੀਡਰਾਂ ਦੇ ਕਿਰਦਾਰ ਹੈਗੇ ਆ। ਮੈਂ ਤਾਂ ਉਹਨਾਂ ਨੂੰ ਵੀ ਇਹੀ ਮੇਰਾ ਮਸ਼ਵਰਾ ਹੈ ਵੀ ਜਿਹਨੂੰ ਟਿਕਟ ਮਿਲਦੀ ਹੈ ਮਦਦ ਕਰੋ, ਪਾਰਟੀ ਜਿੱਤੋ। ਜੇ ਤੁਹਾਡੀ ਪਾਰਟੀ ਜਿੱਤੂ, ਸਾਡਾ ਸਤਿਕਾਰ ਤਾਂ ਸੁਸਾਇਟੀ 'ਚ ਤਾਂ ਹੀ ਹੋਣਾ ਵੀ ਜੇ ਪਾਰਟੀ ਦੀ ਉਹ ਸਰਕਾਰ ਆਉਂਦੀ ਹੈ।
ਪਾਰਟੀ ਹੂੰ
ਔਰ ਮੈਂ ਇੱਕ ਗੱਲ ਕਹਿਣਾ, ਕਈ ਬੰਦੇ ਕਹਿ ਦਿੰਦੇ ਨੇ ਵੀ ਨਹੀਂ ਜੀ ਉਹ ਤਾਂ ਜਦੋਂ ਤੁਸੀਂ ਪਾਰਟੀ ਦੀ ਸਰਕਾਰ ਆਊਗੀ ਤਾਂ ਹਰ ਕਾਂਗਰਸਮੈਨ ਦਾ ਸਤਿਕਾਰ ਹੁੰਦਾ, ਘੱਟ ਹੁੰਦਾ ਵੱਧ ਹੁੰਦਾ, ਉਹ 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 ਉਸ ਗੱਲ ਦਾ ਤਾਂ ਚਲੋ ਫਰਕ ਰਹਿ ਜਾਂਦਾ ਕਿਤੇ, ਪਰ ਸਤਿਕਾਰ ਜ਼ਰੂਰ ਹੁੰਦਾ। ਜੇ ਹੁਣ ਅਸੀਂ ਕਹੀਏ ਵੀ ਜਿਤਾਈਏ ਅਸੀਂ ਆਪ ਵਾਲਿਆਂ ਨੂੰ, ਜਿਤਾਈਏ ਅਸੀਂ ਅਕਾਲੀਆਂ ਨੂੰ ਤੇ ਭਾਜਪਾ ਵਾਲਿਆਂ ਨੂੰ, ਤਾਂ ਫਿਰ ਸਤਿਕਾਰ ਸਾਡਾ ਹੋਵੇ, ਮੈਨੂੰ ਤਾਂ ਲੱਗਦਾ ਨਹੀਂ ਹੁੰਦਾ ਹੋਊਗਾ। ਤੇ ਹਾਂ, ਬੇਸ਼ਰਮ ਜੇ ਹੋ ਕੇ ਘੁੰਮਦੇ ਰਹੋ ਘੁੰਮਦੇ ਰਹੋ, ਨਹੀਂ ਤਾਂ ਮੇਰੇ ਖਿਆਲ ਦੇ ਵਿੱਚ ਸਤਿਕਾਰ ਤਾਂ ਭਾਈ ਤੁਸੀਂ ਆਪਦੀ ਪਾਰਟੀ ਵਾਸਤੇ ਜ਼ੋਰ ਲਾਓ, ਆਪਦੇ ਵਾਸਤੇ ਲੜਾਈ ਲੜੋ, ਠੀਕ ਹੈ। ਵਿਚਾਰਧਾਰਕ ਵਖਰੇਵੇਂ ਹੁੰਦੇ ਆ, ਰੱਖੋ, ਪਰ ਜਦੋਂ ਇਲੈਕਸ਼ਨ ਆ ਗਿਆ ਜਿਹਨੂੰ ਟਿਕਟ ਮਿਲ ਗਈ ਉਹਦੀ ਮਦਦ ਕਰੋ।
ਤਾਂ ਇਹ ਸਨ ਸੁਖਦੇਵ ਸਿੰਘ, ਜਿਹੜੇ ਪੰਜਾਬ ਕਾਂਗਰਸ ਦੇ ਬੁਲਾਰੇ ਨੇ ਤੇ ਪੰਜਾਬ ਦੀ ਬਾਈ ਇਲੈਕਸ਼ਨਾਂ ਦੇ ਵਿੱਚ, ਬਾਈਪਾਸ ਜਿਹੜੀ ਇਲੈਕਸ਼ਨਾਂ ਹੋਈਆਂ ਨੇ ਉਹਨਾਂ ਦੇ ਵਿੱਚ ਵੀ ਜਿਹੜਾ ਕਾਰਜਭਾਰ ਕਾਂਗਰਸ ਦਾ ਦੇਖ ਦੇਖ ਚੁੱਕੇ ਨੇ, ਚਾਹੇ ਚੱਬੇਵਾਲ ਦੀ ਇਲੈਕਸ਼ਨ ਹੋਵੇ, ਚਾਹੇ ਲੁਧਿਆਣਾ ਦੇ ਵਿੱਚ ਭਰਤ ਭੂਸ਼ਣ ਆਸ਼ੂ ਦੇ ਹਲਕੇ ਦੀ ਇਲੈਕਸ਼ਨ ਹੋਵੇ। ਤਾਂ ਦੂਜੇ ਪਾਸੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਕਾਂਗਰਸ ਪਾਰਟੀ ਵੱਲੋਂ ਦੋ ਹਜ਼ਾਰ ਸਤਾਈ ਦੇ ਵਿੱਚ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ ਤਾਂ ਉਹ ਲੋਕਲ ਮੁੱਦਿਆਂ ਨੂੰ ਲੈ ਕੇ ਜਨਤਾ ਦੇ ਵਿੱਚ ਵਿਚਰਨਗੇ ਅਤੇ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਸੀਟ ਕਾਂਗਰਸ ਦੀ ਝੋਲੀ ਵਿੱਚ ਪਾ ਕੇ ਕਾਂਗਰਸ ਨੂੰ ਜਿਤਾਉਣਗੇ। ਤੇ ਨਾਲ ਇਹ ਵੀ ਕਿਹਾ ਕਿ ਕਾਂਗਰਸ ਪਾਰਟੀ ਜੇਕਰ ਕਿਸੇ ਹੋਰ ਉਮੀਦਵਾਰ ਨੂੰ ਚੋਣਾਂ ਦੇ ਵਿੱਚ ਉਤਾਰਦੀ ਹੈ ਤਾਂ ਉਹਨਾਂ ਦਾ ਬਿਲਕੁਲ ਡਟ ਕੇ ਉਹਨਾਂ ਦਾ ਜਿਹੜਾ ਪੱਖ ਕੀਤਾ ਜਾਵੇਗਾ ਤੇ ਉਮੀਦਵਾਰ ਨੂੰ ਜਿਤਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਸੋ ਦੇਖਣ ਵਾਲੀ ਗੱਲ ਹੋਵੇਗੀ ਕਾਂਗਰਸ ਪਾਰਟੀ ਦੋ ਹਜ਼ਾਰ ਸਤਾਈ ਦੇ ਵਿੱਚ roopnagar Vidhan Sabha ਤੋਂ ਕਿਸ ਨੂੰ ਉਮੀਦਵਾਰ ਬਣਾਉਂਦੀ ਹੈ। roopnagar ਤੋਂ Local seven News ਲਈ ਪੁਲਕਿਤ ਕੁਮਾਰ ਦੀ ਰਿਪੋਰਟ।